ਹੁਣ A I ਨਾਲ ਲਿੰਕਡ ਕੈਮਰੇ ਨੇ, ਤਿੰਨ ਸੌ ਇਕਵੰਜਾ ਕੈਮਰੇ ਨੇ, ਸਤਾਰਾਂ ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਆਲੇ ਦੁਆਲੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ, ਚੱਲ ਲੰਘ ਗਈ ਲਾਈਟ। ਹੁਣ ਲਾਈਟ ਹੀ ਪੁਲਿਸ ਵਾਲੀ ਹੈ। ਹੁਣ ਉਹ ਤੁਹਾਡੇ ਚਲਾਨ ਘਰੇ ਆਊਗਾ, ਨਾਲ ਫੋਟੋ ਵੀ ਆਊਗੀ। ਸੋ ਕਿਰਪਾ ਕਰਕੇ ਆਪਦੀ ਜ਼ਿੰਦਗੀ ਨੂੰ ਪਿਆਰ ਕਰੋ। ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ, ਇਹ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ। ਇਹਦੇ ਨਾਲ ਇਹ ਚੈੱਕ ਹੋ ਜਾਂਦਾ ਕਿ ਕਿਹੜਾ ਕਿਹੜੀ ਲਾਈਟ ਤੇ ਖੜਾ ਹੈ। ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ A I ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ, ਉਹਨਾਂ ਨੂੰ ਘਟਾਉਣਾ ਹੈ। ਸੜਕ ਸੁਰੱਖਿਆ ਫੋਰਸ, ਤੁਸੀਂ ਦੇਖਿਆ ਹੋਣਾ ਸੜਕਾਂ ਤੇ ਗੱਡੀਆਂ ਖੜੀਆਂ ਨੇ। ਇੱਕ ਸਾਲ ਹੋ ਗਿਆ ਉਹਨਾਂ ਨੂੰ, ਇੱਕ ਸਾਲ ਚ ਅੜਤਾਲੀ ਪੁਆਇੰਟ ਦਸ ਪਰਸੈਂਟ ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੇ। ਸਭ ਤੋਂ ਵੱਧ ਸੀਗੀਆਂ ਪੰਜਾਬ ਦੇਸ਼ ਦੇ ਵਿੱਚੋਂ, ਪੰਜ ਹਜ਼ਾਰ ਤੋਂ ਉੱਪਰ। ਇਸ ਵਾਰ ਦੋ ਹਜ਼ਾਰ ਤੋਂ ਉੱਪਰ ਮੌਤਾਂ ਘੱਟ ਨੇ ਜੀ ਪਿਛਲੀ ਵਾਰ ਨਾਲੋਂ। ਸੋ ਅਸੀਂ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ। ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ, ਪਰ ਕਰਦੇ ਅਸੀਂ ਇਸੇ ਕਰਕੇ ਹੀ ਹਾਂ। ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ, ਘਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ, ਕੰਮ ਤੇ ਜਾ ਰਹੇ ਹੋ ਤਾਂ ਪੰਜ ਦਸ ਮਿੰਟ ਪਹਿਲਾਂ ਚੱਲ ਪਓ। ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜ੍ਹਾਈ ਤੇ, ਇੱਕ ਢਲਾਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ। ਅੱਜ ਤੁਸੀਂ ਤਿੰਨ ਗੱਲਾਂ ਪੱਲੇ ਬੰਨ ਲਿਓ, ਅੱਸੀ ਪਰਸੈਂਟ ਤੁਹਾਡੇ ਜ਼ਿੰਦਗੀ ਜਿਉਣ ਦੇ ਚਾਂਸ ਵਧ ਜਾਣਗੇ ਸੜਕ ਤੇ। ਸੋ ਇਸ ਕਰਕੇ ਸੜਕ ਸੁਰੱਖਿਆ ਜਿਹੜੀ ਹੈ ਸਾਡੇ ਲਈ ਪ੍ਰਾਇਓਰਟੀ ਹੈ, ਤੁਹਾਡੀ ਜ਼ਿੰਦਗੀ ਸਾਡੇ ਲਈ ਪ੍ਰਾਇਓਰਟੀ ਹੈ। ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਫਰਜ਼ ਹੈ ਸਾਡਾ।